ਰਿਮ ਟੁੱਟ ਗਿਆ ਗੱਡੀ ਦਾ।
ਕਿੱਦਾਂ ਕਿੱਦਾਂ ਹੋਇਆ ਐਕਸੀਡੈਂਟ?
ਇੱਥੋਂ ਹੋਇਆ ਵੀ ਅਸੀਂ ਆਪ ਦਾ ਆਰਾਮ ਨਾਲ ਆਉਂਦਾ ਹੈ ਆਪਦੀ ਸਾਈਡ ਤੇ।
ਅੱਛਾ।
ਅਗਲੇ ਬੰਨੇ ਮੋਟਰਸਾਈਕਲ ਸਾਡੇ ਚ ਵੱਜ ਕੇ ਅਗਲੇ ਬੰਨੇ ਨਿਕਲੀ ਗੱਡੀ, ਉਹ ਮੋਟਰਸਾਈਕਲ 'ਚ ਵੱਜ ਕੇ ਫੇਰ ਘੁੰਮ ਕੇ ਅਗਲੀ ਸੜਕ ਤੇ ਗਈ।
ਇਹ ਐਕਸੀਡੈਂਟ ਤਾਂ ਹੋਇਆ ਵੀ ਦੋਵੇਂ ਗੱਡੀਆਂ ਇਹ ਫਗਵਾੜੇ ਤੋਂ Jalandhar ਸਾਈਡ ਨੂੰ ਆ ਰਹੀਆਂ ਸੀਗੀਆਂ। ਇੱਕ ਗੱਡੀ ਜਿਹੜੀ ਬਾਕਸ ਵਾਲਿਆਂ ਦੀ ਆ, ਉਹ ਅਠਾਰਾਂ ਇਕਾਨਵੇਂ ਨੰਬਰ ਸੀਗਾ, ਉਹ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ, ਆਲਟੋ ਦੇ ਵਿੱਚ ਵੱਜੀ ਆ। ਆਲਟੋ ਦੇ ਵਿੱਚ ਵੱਜ ਕੇ ਫਿਰ ਇੱਕ ਐਕਟਿਵਾ ਵਾਲੇ ਦੇ ਵਿੱਚ ਵੱਜੀ ਆ, ਉਹ ਮੁੰਡਾ ਜ਼ਖਮੀ ਹੋਇਆ, ਉਹਨੂੰ ਸਰਕਾਰੀ ਹਸਪਤਾਲ ਫਗਵਾੜੇ ਦਾਖਲ ਕਰਾਇਆ ਗਿਆ।
Jalandhar ਫਗਵਾੜਾ ਨੈਸ਼ਨਲ ਹਾਈਵੇ ਤੇ ਇੱਕ ਭਿਆਨਕ ਸੜਕੀ ਹਾਦਸੇ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਹੋਇਆ ਨੌਜਵਾਨ ਐਲ ਪੀ ਯੂ ਦਾ ਵਿਦਿਆਰਥੀ ਸੀ। ਦੱਸ ਦਈਏ ਕਿ ਸਾਰੀ ਸਾਰੀ ਗਲਤੀ ਫਗਵਾੜਾ ਸਾਈਡ ਤੋਂ ਆ ਰਹੀ ਵੈਂਟੋ ਕਾਰ ਵਾਲੇ ਦੀ ਹੈ, ਜਿਸ ਨੇ ਇੱਕ ਕਾਰ ਵਿੱਚ ਟੱਕਰ ਮਾਰ ਦਿੱਤੀ ਤੇ ਇਹ ਐਕਟਿਵਾ ਸਵਾਰ ਵਿਦਿਆਰਥੀ ਇਸ ਹਾਦਸੇ ਦੀ ਲਪੇਟ ਵਿੱਚ ਆ ਗਿਆ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ ਮੌਕੇ ਤੇ ਪੁੱਜੇ ਹਾਈਵੇ ਪੁਲਿਸ ਅਧਿਕਾਰੀ ਏਐਸਆਈ ਹਰਪ੍ਰੀਤ ਸਿੰਘ। ਦਿਖਾਉਂਦੇ ਹਾਂ ਪੂਰੀ ਵੀਡੀਓ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਕੀ ਨਾਮ ਹੈ ਜੀ?
ਮੇਰਾ ਨਾਮ ਬਲਬੀਰ ਕੌਰ।
ਕੀ ਮਾਮਲਾ ਹੋਇਆ ਸਰ ਜਿਹੜਾ ਐਕਸੀਡੈਂਟ ਹੋਇਆ?
ਰਿਮ ਟੁੱਟ ਗਿਆ ਗੱਡੀ ਦਾ।
ਕਿੱਦਾਂ ਕਿੱਦਾਂ ਹੋਇਆ ਐਕਸੀਡੈਂਟ?
ਇੱਥੋਂ ਹੋਇਆ ਵੀ ਅਸੀਂ ਆਪ ਦਾ ਆਰਾਮ ਨਾਲ ਆਉਂਦਾ ਹੈ ਆਪਦੀ ਸਾਈਡ ਤੇ।
ਅੱਛਾ।
ਅਗਲੇ ਬੰਨੇ ਮੋਟਰਸਾਈਕਲ ਸਾਡੇ ਚ ਵੱਜ ਕੇ ਅਗਲੇ ਬੰਨੇ ਨਿਕਲੀ ਗੱਡੀ, ਉਹ ਮੋਟਰਸਾਈਕਲ 'ਚ ਵੱਜ ਕੇ ਫੇਰ ਘੁੰਮ ਕੇ ਅਗਲੀ ਸੜਕ ਤੇ ਗਈ।
ਕਿਹੜੀ ਗੱਡੀ ਹੈਗੀ?
ਗੱਡੀ ਰੋਂਗ ਸਾਈਡ ਗਈ।
ਉਹ ਗਈ ਜੋ ਸਾਨੂੰ ਓਵਰਟੇਕ ਕਰਦੇ ਆ ਜੀ, ਉਹ ਸਾਨੂੰ ਓਵਰਟੇਕ ਕਰਦੇ ਪਏ ਸੀ ਪਿੱਛੋਂ ਦੀ, ਇੰਨੀ ਬਹੁਤ ਜ਼ਿਆਦਾ ਸਪੀਡ ਸੀ ਇਹਨਾਂ ਦੀ।
ਤੁਸੀਂ ਗੱਡੀ ਚਲਾਉਂਦਾ ਕੌਣ ਸੀ?
ਉਹ ਮੇਰੇ ਚਾਚਾ ਜੀ ਸੀ।
ਤੁਸੀਂ ਇਸੀ ਗੱਡੀ ਵਿੱਚ?
ਹਾਂਜੀ ਜੀ।
ਤੁਹਾਡੇ ਕੋਲ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਸਾਡਾ ਬਚਾਅ ਹੋ ਗਿਆ।
ਉਹ ਜਿਹੜਾ ਮੁੰਡਾ ਜ਼ਖਮੀ ਹੋਇਆ, ਉਹਦੇ ਕਿੱਦਾਂ ਲੱਗੀ ਸੱਟ?
ਉਹਦੇ ਵਿੱਚ ਆ ਇਹਨਾਂ ਨੇ ਗੱਡੀ ਮਾਰੀ ਜੀ।
ਹਾਂਜੀ?
ਇਹਨਾਂ ਨੇ ਗੱਡੀ ਮਾਰੀ ਉਹਨਾਂ 'ਚ।
ਉਹੀ ਗੱਡੀ ਵੱਜੀ?
ਉਹਦੀ ਗੱਡੀ 'ਚ ਵੱਜੀ ਆ ਜੀ।
ਉਹਦੀ ਗਲਤੀ ਤਾਂ ਨਹੀਂ ਕੋਈ?
ਗਲਤੀ ਉਹਦੀ, ਜਿਹੜਾ ਸਕੂਟੀ ਵਾਲਾ ਉਹਦੀ ਕੋਈ ਗਲਤੀ ਨਹੀਂ ਸੀ। ਪਿੱਛੋਂ ਇਹਨਾਂ ਨੇ ਆ ਕੇ ਉਹਨੂੰ ਠੋਕਿਆ ਜੀ। ਪਹਿਲੋਂ ਸਾਡੇ 'ਚ ਵੱਜੀ ਆ ਕੇ, ਪਿੱਛੋਂ ਸਾਨੂੰ ਓਵਰਟੇਕ ਕਰਦੇ ਪਏ ਸੀ। ਇਹਦੀ ਸਪੀਡ ਬਹੁਤ ਜ਼ਿਆਦਾ ਸੀ, ਇਹਨਾਂ ਤੋਂ ਗੱਡੀ ਕੰਟਰੋਲ ਨਹੀਂ ਹੋਈ, ਸਾਡੀ ਗੱਡੀ ਦੇ ਆਵਾਜ਼ ਵਿੱਚ ਵੱਜ ਕੇ ਟਾਇਰ ਟੂਰ ਉਹਨੇ ਸਾਰਾ ਖੇਡਦਾ। ਬਾਅਦ 'ਚ ਸਕੂਟੀ ਵਾਲੇ ਵਿੱਚ ਮਾਰਿਆ, ਸਕੂਟੀ ਵਾਲੇ ਨੂੰ ਉਡਾ ਕੇ ਫਿਰ ਉਹ ਆਉਂਦੀ ਗਿਆ ਜੀ। ਉਹ ਵੇਖੋ ਗੱਡੀ ਉੱਥੇ ਉਹਦੀ ਆ ਜੀ।
ਸਾਰੀ ਗਲਤੀ ਉਹਦੀ ਹੈ? ਤੁਹਾਡਾ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ, ਸਾਨੂੰ ਸੱਟ ਪਿੱਟ ਨਹੀਂ ਲੱਗੀ, ਸਾਡੀ ਗੱਡੀ ਦਾ ਨੁਕਸਾਨ ਹੋਇਆ।
ਪੁਲਿਸ ਵਾਲਿਆਂ ਦਾ ਕੀ ਕਹਿਣਾ? ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ?
ਪੁਲਿਸ ਆ ਗਈ ਦਸਾਂ ਕੁ ਮਿੰਟਾਂ ਬਾਅਦ ਆ ਗਈ ਸੀ।
ਇਹ ਐਕਸੀਡੈਂਟ ਤਾਂ ਹੋਇਆ ਵੀ ਦੋਵੇਂ ਗੱਡੀਆਂ ਇਹ ਫਗਵਾੜੇ ਤੋਂ Jalandhar ਸਾਈਡ ਨੂੰ ਆ ਰਹੀਆਂ ਸੀਗੀਆਂ। ਇੱਕ ਗੱਡੀ ਜਿਹੜੀ ਬਾਕਸ ਵਾਲਿਆਂ ਦੀ ਆ, ਉਹ ਅਠਾਰਾਂ ਇਕਾਨਵੇਂ ਨੰਬਰ ਸੀਗਾ, ਉਹ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ, ਆਲਟੋ ਦੇ ਵਿੱਚ ਵੱਜੀ ਆ। ਆਲਟੋ ਦੇ ਵਿੱਚ ਵੱਜ ਕੇ ਫਿਰ ਇੱਕ ਐਕਟਿਵਾ ਵਾਲੇ ਦੇ ਵਿੱਚ ਵੱਜੀ ਆ, ਉਹ ਮੁੰਡਾ ਜ਼ਖਮੀ ਹੋਇਆ, ਉਹਨੂੰ ਸਰਕਾਰੀ ਹਸਪਤਾਲ ਫਗਵਾੜੇ ਦਾਖਲ ਕਰਾਇਆ ਗਿਆ ਤੇ ਜਿਹੜੀ ਗੱਡੀ ਆ ਬਾਕਸ ਵਾਲੇ ਜਿਹਦੀ ਗਲਤੀ ਤੇਜ਼ ਰਫ਼ਤਾਰ, ਉਹ ਕਾਬੂ ਕਰ ਲਈ ਆ, ਉਹਦਾ ਡਰਾਈਵਰ ਲਾਇਸੈਂਸ ਲੈ ਲਿਆ। ਅੱਗੇ ਕਾਰਵਾਈ ਦੇਖੋ ਇਹਨਾਂ ਦਾ, ਜੇ ਤਾਂ ਆਪਸ ਵਿੱਚ ਨਿਬੜ ਗਿਆ ਠੀਕ ਹੈ, ਨਹੀਂ ਤਾਂ ਅਸੀਂ ਪਾ- ਥਾਣੇ ਸਦਰ ਦੇ ਦੇਣਾ। ਐਕਟਿਵਾ ਵਾਲੇ ਦੇ ਕਾਫੀ ਜ਼ਿਆਦਾ ਸੱਟ ਲੱਗੀ ਹੈ ਜੀ। ਨਹੀਂ, ਜਾਨੀ ਨੁਕਸਾਨ ਨਹੀਂ, ਸਿਰਫ ਇੱਕ ਐਕਟਿਵਾ ਵਾਲੇ ਦੇ ਸੱਟ ਲੱਗੀ ਹੈ ਜੀ।